PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਭੱਠਾ ਕਲੋਨੀ ਫਤਿਹ ਨੰਗਲ ਧਾਰੀਵਾਲ ਦੇ ਘਰਾਂ ਦੇ ਗੰਦੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਪਾਣੀ ਸੜਕਾਂ ਵਿੱਚ ਖੜਾ ਰਹਿਣ ਕਰਕੇ ਰੋਜ਼ਾਨਾ ਸੜਕ ਤੇ ਵਾਪਰਦੇ ਹਨ ਹਾਦਸੇ ਅਤੇ ਖੜੇ ਗੰਦੇ ਪਾਣੀ ਤੋਂ ਪੈਦਾ ਹੋਣ ਵਾਲੇ ਮੱਖੀ ਮੱਛਰ ਤੋਂ ਹਨ ਪਰੇਸ਼ਾਨ ਸਥਾਨਕ ਲੋਕ। ਸਮਾਜ ਸੇਵਕ ਰਾਮ ਸਿੰਘ ਨੇ ਦੱਸਿਆ ਕਿ ਭੱਠਾ ਕਲੋਨੀ ਦੇ ਘਰਾਂ ਦਾ ਪਾਣੀ ਸੜਕ ਵਿੱਚ ਖੜਾ ਰਹਿੰਦਾ, ਜਿਸ ਕਰਕੇ ਬਿਧੀਪੁਰ ਰੇਲਵੇ ਫਾਟਕ ਅਤੇ ਸ਼ਾਹ ਪੈਟਰੋਲ ਪੰਪ ਦੇ ਦਰਮਿਆਨ ਗੰਦੇ ਪਾਣੀ ਕਾਰਨ ਟੁੱਟੀ ਸੜਕ ਤੇ ਰੋਜ਼ਾਨਾ ਕਈ ਤਰ੍ਹਾਂ ਦੇ ਹਾਦਸੇ ਵਾਪਰਦੇ ਹਨ। ਰਾਮ ਸਿੰਘ ਸਮੇਤ ਇਲਾਕਾ ਨਿਵਾਸੀਆਂ ਨੇ ਲਿਖਤੀ ਤੌਰ ਤੇ ਮੁੱਖ ਮੰਤਰੀ ਪੰਜਾਬ, ਸੰਬੰਧਿਤ ਅਧਿਕਾਰੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਭੱਠਾ ਕਲੋਨੀ ਫਤਿਹ ਨੰਗਲ ਦੇ ਘਰਾਂ ਦੇ ਗੰਦੇ ਪਾਣੀ ਦਾ ਨਿਕਾਸ ਦਾ ਹੱਲ ਕੀਤਾ ਜਾਵੇ ਅਤੇ ਸੜਕ ਵਿੱਚ ਖੜੇ ਪਾਣੀ ਨਾਲ ਹੁੰਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਇਸ ਸੰਬੰਧੀ ਪਿੰਡ ਫਤਿਹ ਨੰਗਲ ਦੇ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੀਵਰੇਜ ਪਾਉਣ ਸੰਬੰਧੀ ਪੰਚਾਇਤ ਵੱਲੋਂ ਮਤਾ ਪਾ ਕੇ ਕਰੀਬ ਪੰਜ ਏਕੜ ਜ਼ਮੀਨ ਸੌਂਪ ਦਿੱਤੀ ਹੈ। ਜਦ ਸੀਵਰੇਜ ਪਵੇਗਾ, ਉਦੋਂ ਭੱਠਾ ਕਲੋਨੀ ਦੇ ਗੰਦੇ ਪਾਣੀ ਦਾ ਪੱਕੇ ਤੌਰ ਤੇ ਹੱਲ ਹੋ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ ਤੇ ਕੀ ਸਮੱਸਿਆ ਜੇ?
ਮੇਰਾ ਨਾਮ ਰਾਮ ਸਿੰਘ ਹੈ ਸਰ। ਮੈਂ ਜੀਟੀ ਰੋਡ ਤੇ ਮੇਰੀ ਵਸੋਂ ਆ ਤੇ ਨਾਲ ਹੀ ਕਲੋਨੀ ਪੈਂਦੀ ਆ, ਭੱਠਾ ਕਲੋਨੀ, ਜਿਹੜੀ ਫਤਿਹ ਨੰਗਲ ਦੀ ਆ। ਤੇ ਇਹ ਕੋਈ ਪੈਂਤੀ ਚਾਲੀ ਸਾਲ ਤੋਂ ਇੱਥੇ ਲੋਕ ਵਸੇ ਆ। ਇਹਨਾਂ ਦਾ ਪਾਣੀ ਦਾ ਨਿਕਾਸ ਦਾ ਕੋਈ ਪ੍ਰਬੰਧ ਨਹੀਂ, ਸੜਕ 'ਤੇ ਪਾਣੀ ਪੈ ਰਿਹਾ ਵਾ ਤੇ ਨਿੱਤ ਦੇ ਰੋਜ਼ ਹਾਦਸੇ ਹੁੰਦੇ ਆ ਤੇ ਕੋਈ ਨਾ ਕੋਈ ਐਕਸੀਡੈਂਟ ਹੋਇਆ ਰਹਿੰਦਾ ਵਾ। ਤੇ ਇਹ ਸੜਕ ਜਿਹੜੀ ਜੀਟੀ ਰੋਡ ਆ, ਬਿਲਕੁਲ ਟੁੱਟੀ ਹੋਈ ਆ, ਛੱਪੜ ਦਾ ਰੂਪ ਧਾਰਨ ਕਰ ਚੁੱਕੀ ਆ।
ਤੇ ਕਿਹੜੀ ਜਗ੍ਹਾ ਤੇ ਆ? ਉਹ ਜਗ੍ਹਾ ਦਾ ਨਾਮ ਦੱਸ ਦਿਓ, ਕਿੱਥੇ ਜਗ੍ਹਾ ਟੁੱਟੀ ਆ, ਕਿੱਥੇ ਪਾਣੀ
ਇਹ ਜਿਹੜੀ ਜਗ੍ਹਾ ਵਾ, ਰੇਲਵੇ ਫਾਟਕ ਜਿਹੜਾ ਬਿਧੀਪੁਰ ਦਾ ਤੇ ਸ਼ਾਹ ਪੈਟਰੋ- ਪੈਟਰੋਲ ਪੰਪ ਦੇ ਸੈਂਟਰ ਦੇ ਵਿੱਚ ਇਹ ਜਗ੍ਹਾ ਪੈਂਦੀ ਆ ਤੇ ਮੇਨ ਹਾਈਵੇ ਰੋਡ ਆ। ਰੋਜ਼ ਹਾਦਸੇ ਹੁੰਦੇ ਆ ਸਰ। ਸਾਡੀ ਪ੍ਰਸਾ
ਸੰਬੰਧਿਤ ਵਿਭਾਗ ਨਹੀਂ ਕਦੀ ਕੋਈ ਜਾਣਕਾਰੀ?
ਹਾਂਜੀ ਹਾਂਜੀ ਅਸੀਂ ਟਾਈਮ ਟੂ ਟਾਈਮ ਦੋ ਸਾਲ ਹੋ ਗਏ ਆ, ਅਸੀਂ ਸਾਰੇ ਉੱਚ ਅਧਿਕਾਰੀਆਂ ਦੇ ਨੋਟਿਸ 'ਚ ਲਿਆ ਚੁੱਕੇ ਆ, ਕੋਈ ਸੁਣਵਾਈ ਨਹੀਂ ਸਾਡੀ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਵਾ ਇਹਦਾ ਕੋਈ ਸਥਾਈ ਹੱਲ ਕੱਢਿਆ ਜਾਵੇ ਗੰਦੇ ਪਾਣੀ ਦਾ।
ਜੇ ਹੱਲ ਨਹੀਂ ਨਿਕਲਦਾ ਤਾਂ ਫਿਰ ਇਹਦੇ ਸੰਬੰਧ 'ਚ ਫਿਰ ਤੁਸੀਂ ਕੀ ਕਰੋਗੇ?
ਫਿਰ ਜਿਹੜੇ ਲੋਕ ਆ ਪਰੇਸ਼ਾਨ ਹੋਣਗੇ, ਵੱਡਾ ਹਾਦਸਾ।
ਹਾਂਜੀ, ਦੱਸੋ, ਜੇ ਨਹੀਂ ਹੱਲ ਹੁੰਦਾ ਫਿਰ ਕੀ?
ਦੇਖੋ ਸਰ, ਅਸੀਂ ਪਹਿਲਾਂ ਵੀ ਲੈਟਰ ਕਰ ਚੁ ਕੱਢ ਚੁੱਕੇ ਆ, ਹੁਣ ਫੇਰ ਅਸੀਂ ਦੁਬਾਰਾ ਸ- ਆਪਣਾ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਆ, ਉਹਨਾਂ ਨੂੰ ਉਹਨਾਂ ਦੇ ਵੀ ਧਿਆਨ 'ਚ ਲੈਟਰ ਦੇ ਚੁੱਕੇ ਆ। ਡੀਸੀ ਸਾਹਿਬ ਦੇ ਵੀ, ਸਿਵਲ ਸਰਜਨ ਦੇ ਵੀ, ਹੋਰ ਵੀ ਜਿੰਨੇ ਜ਼ਿਲ੍ਹੇ ਦੇ ਉੱਚ ਅਧਿਕਾਰੀ ਆ, ਸਾਰਿਆਂ ਦੇ ਅ, ਆਪਣਾ ਧਿਆਨ 'ਚ ਅਸੀਂ ਲੈਟਰ ਜਾਰੀ ਕਰ ਚੁੱਕੇ ਆ।